ਕਿ ਪਟਨਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਵੱਲੋਂ ਆਪਣਾ ਦਿੱਤਾ ਜਿਹੜਾ ਆਦੇਸ਼ ਆ ਵਾਪਸ ਲਿਆ ਗਿਆ ਤੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਸਨਮਾਨਿਆ ਵੀ ਆ ਤੇ ਮੰਨਿਆ ਵੀ ਆ। ਤੇ ਜਿਹੜੀ ਉੱਥੋਂ ਦੀ ਜਿਹੜੀ ਕਮੇਟੀ ਆ, ਉਸ ਦੇ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਆ, ਜਿਹਦੇ ਵਿੱਚ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕੀਤਾ ਤੇ ਜਿਹੜਾ ਵੀ ਕੋਈ ਮਸਲਾ ਵਾ ਉਹਨੂੰ ਬੈਠ ਕੇ ਹੱਲ ਕਰਨ ਦਾ ਵਿਸ਼ਵਾਸ ਦਵਾਇਆ। ਤੇ ਜਿਹੜੀ ਪਟਨਾ ਸਾਹਿਬ ਦੀ ਕਮੇਟੀ ਆ, ਉਹਦਾ ਵੀ ਇਸ ਗੱਲ ਲਈ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਮੇਂ ਰਹਿੰਦਿਆਂ ਇਸ ਗੱਲ ਦੇ ਲਈ ਜਿਹੜਾ ਅੱਗੇ ਹੋ ਕੇ ਇਸ ਕਾਰਜ ਨੂੰ ਪੂਰਨ ਪੂਰਾ ਕਰਨ ਵਾਸਤੇ ਕੰਮ ਕੀਤਾ। ਗੌਰੇ ਮਸਕੀਨ ਸਾਹਿਬ ਜਿਹੜੇ ਕਿ ਉੱਥੋਂ ਦੇ ਸਾਬਕਾ ਜਥੇਦਾਰ ਆ, ਉਹਨਾਂ ਨੇ ਵੀ ਜਿਹੜੀ ਕੋਰਟ ਵਿੱਚ ਪਾਈ ਆ ਰਿਟ, ਉਹਦੇ ਲਈ ਵੀ ਸਿੰਘ ਸਾਹਿਬਾਨ ਨੇ ਜੋ ਉਹਨਾਂ ਨੂੰ ਇੱਕ ਸੁਝਾਅ ਦਿੱਤਾ ਵਾ ਤੇ ਉਹ ਵੀ ਇੱਕ ਅੱਛਾ ਵਾ। ਅਸੀਂ ਸਮਝਦੇ ਹਾਂ ਕਿ ਗੌਰੇ ਮਸਕੀਨ ਸਾਹਿਬ ਉਸ ਗੱਲ ਨੂੰ ਸਮਝਣਗੇ, ਕਿਉਂਕਿ ਜਿਹੜੇ ਤਖਤ ਸਾਹਿਬਾਨ ਆ, ਇਹਨਾਂ ਦੇ ਮਾਮਲੇ ਦੁਨਿਆਵੀ ਕੋਰਟਾਂ ਵਿੱਚ ਨਹੀਂ ਜਾਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ 'ਚ ਕਾਫੀ ਫਿਕਰਮੰਦੀ ਦਾ ਦੌਰ ਰਿਹਾ, ਜਿਸ ਦੇ ਵਿੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਅਤੇ ਪਟਨਾ ਸਾਹਿਬ ਦੇ ਵਿਚਕਾਰ ਪਟਨਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਵੱਲੋਂ ਕੁਝ ਐਲਾਨ ਕੀਤੇ ਗਏ, ਜਿਹੜੇ ਕਿ ਪੰਥ ਨੇ ਪ੍ਰਵਾਨ ਨਹੀਂ ਕੀਤੇ। ਇਸ ਗੱਲ ਦਾ ਵਿਰੋਧ ਵੀ ਹੋਇਆ। ਸੋ ਉਸ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਇੱਕ ਕਮੇਟੀ ਦਾ ਗਠਨ ਕੀਤਾ, ਜਿਸ ਨੇ ਪਟਨਾ ਸਾਹਿਬ ਦਾ ਦੌਰਾ ਕੀਤਾ। ਉਸ ਤੋਂ ਬਾਅਦ ਵੀ ਕਈ ਗੁਰਸਿੱਖ ਜਿਹੜੇ ਭਾਵਨਾ ਵਾਲੇ ਸਿੱਖ ਸੀ, ਉਹਨਾਂ ਨੇ ਇਸ ਗੱਲ ਦੇ ਵਿੱਚ ਕਾਫੀ ਕਾਰਜ ਕੀਤੇ ਤੇ ਵਿਸ਼ੇਸ਼ ਕਰਕੇ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਹੜੇ ਕਿ ਐਕਟਿੰਗ ਪ੍ਰਧਾਨ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਅੱਛੇ ਉਪਰਾਲੇ ਸਦਕਾ ਇਹ ਜਿਹੜਾ ਸਾਰਾ ਕੁਝ ਅੱਜ ਜੋ ਖਬਰ ਆਈ ਹੈ, ਜੋ ਮੀਡੀਆ ਵਿੱਚ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਉਪਰੰਤ ਜੋ ਜਾਣਕਾਰੀ ਮਿਲੀ ਹੈ ਕਿ ਪਟਨਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਵੱਲੋਂ ਆਪਣਾ ਦਿੱਤਾ ਜਿਹੜਾ ਆਦੇਸ਼ ਆ ਵਾਪਸ ਲਿਆ ਗਿਆ ਤੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਸਨਮਾਨਿਆ ਵੀ ਆ ਤੇ ਮੰਨਿਆ ਵੀ ਆ। ਤੇ ਜਿਹੜੀ ਉੱਥੋਂ ਦੀ ਜਿਹੜੀ ਕਮੇਟੀ ਆ, ਉਸ ਦੇ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕੀਤਾ ਤੇ ਜਿਹੜਾ ਵੀ ਕੋਈ ਮਸਲਾ ਵਾ ਉਹਨੂੰ ਬੈਠ ਕੇ ਹੱਲ ਕਰਨ ਦਾ ਵਿਸ਼ਵਾਸ ਦਵਾਇਆ। ਇਹ ਇੱਕ ਚੰਗੀ ਗੱਲ ਹੈ। ਸਮੁੱਚੇ ਪੰਥ ਦੇ ਅੰਦਰ ਇਸ ਗੱਲ ਲਈ ਕਾਫੀ ਜ਼ਿਆਦਾ ਇਹ ਜਿਹੜਾ ਵਾ ਸੰਤੁਸ਼ਟੀ ਜਿਹੜੀ ਦਿਖਾਈ ਦੇ ਰਹੀ ਆ। ਸੋ ਅਸੀਂ ਇਹਨਾਂ ਜਿਹੜੀ ਪਟਨਾ ਸਾਹਿਬ ਦੀ ਕਮੇਟੀ ਆ, ਉਹਦਾ ਵੀ ਇਸ ਗੱਲ ਲਈ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਮੇਂ ਰਹਿੰਦਿਆਂ ਇਸ ਗੱਲ ਦੇ ਲਈ ਜਿਹੜਾ ਅੱਗੇ ਹੋ ਕੇ ਇਸ ਕਾਰਜ ਨੂੰ ਪੂਰਨ ਪੂਰਾ ਕਰਨ ਵਾਸਤੇ ਕੰਮ ਕੀਤਾ। ਸੋ ਇਹਦੇ ਵਿੱਚ ਇੱਕ ਗੱਲ ਵਿਸ਼ੇਸ਼ ਕਰਕੇ ਜਿਹੜੀ ਪਿਛਲੇ ਦਿਨੀ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਨੇ ਜਦੋਂ ਸ਼੍ਰੋਮਣੀ ਕਮੇਟੀ ਦੇ ਖਿਲਾਫ ਹਾਈ ਕੋਰਟ 'ਚ ਰਿਟ ਪਾਈ ਸੀ, ਤਾਂ ਸੰਗਤ ਵੱਲੋਂ ਕਾਫੀ ਵਿਰੋਧ ਵੀ ਕੀਤਾ ਗਿਆ ਸੀ। ਸੋ ਇਸੇ ਤਰ੍ਹਾਂ ਹੀ ਗੌਰੇ ਮਸਕੀਨ ਸਾਹਿਬ ਜਿਹੜੇ ਕਿ ਉੱਥੋਂ ਦੇ ਸਾਬਕਾ ਜਥੇਦਾਰ ਆ, ਉਹਨਾਂ ਨੇ ਵੀ ਜਿਹੜੀ ਕੋਰਟ ਵਿੱਚ ਪਾਈ ਆ ਰਿਟ, ਉਹਦੇ ਲਈ ਵੀ ਸਿੰਘ ਸਾਹਿਬਾਨ ਨੇ ਜੋ ਉਹਨਾਂ ਨੂੰ ਸੁਝਾਅ ਦਿੱਤਾ ਵਾ ਤੇ ਉਹ ਵੀ ਇੱਕ ਅੱਛਾ ਵਾ। ਅਸੀਂ ਸਮਝਦੇ ਹਾਂ ਕਿ ਗੌਹਰੇ ਮਸਕੀਨ ਸਾਹਿਬ ਉਸ ਗੱਲ ਨੂੰ ਸਮਝਣਗੇ, ਕਿਉਂਕਿ ਜਿਹੜੇ ਤਖਤ ਸਾਹਿਬਾਨ ਆ ਇਹਨਾਂ ਦੇ ਮਾਮਲੇ ਦੁਨਿਆਵੀ ਕੋਰਟਾਂ ਵਿੱਚ ਨਹੀਂ ਜਾਣੇ ਚਾਹੀਦੇ। ਪਰ ਫਿਰ ਵੀ ਜੋ ਕੁਝ ਅੱਜ ਦੇ ਦਿਨ ਤੇ ਫੈਸਲੇ ਸੁਣਾਏ ਗਏ ਆ ਸਮੁੱਚੇ ਪੰਥ ਦੇ ਅੰਦਰ, ਖਾਸ ਤੌਰ ਤੇ ਕਿਉਂਕਿ ਮੈਂ ਉਸ ਕਮੇਟੀ ਦਾ ਮੈਂਬਰ ਸੀ ਜਿਹੜੀ ਕਮੇਟੀ ਸ਼੍ਰੋਮਣੀ ਕਮੇਟੀ ਨੇ ਭੇਜੀ ਸੀ ਪ੍ਰਧਾਨ ਸਾਹਿਬ ਨੇ, ਤੇ ਅਸੀਂ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਜਿਹੜਾ ਫਲੀਭੂਤ ਹੋਇਆ ਤੇ ਇੱਕ ਅੱਛਾ ਅੱਜ ਸੁਨੇਹਾ ਮਿਲਿਆ ਵਾ। ਇਸ ਗੱਲ ਲਈ ਜਿੱਥੇ ਗੁਰੂ ਦਾ ਸ਼ੁਕਰ ਹੈ, ਉੱਥੇ ਜਿੰਨੇ ਵੀ ਧਿਰਾਂ, ਖਾਸ ਤੌਰ ਤੇ ਜਥੇਦਾਰ ਸ੍ਰੀ ਅਕਾਲ ਤਖਤ ਐਕਟਿੰਗ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਦਾ ਇਸ ਸਾਰੇ ਮਾਮਲੇ ਨੂੰ ਸੁਲਝਾਉਣ ਦੇ ਲਈ ਅਸੀਂ ਸਵਾਗਤ ਵੀ ਕਰਦੇ ਹਾਂ ਤੇ ਉਹਨਾਂ ਦਾ ਸਨਮਾਨ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।